ਦੋਸਤੋ, ਕੀ ਕੈਨੇਡਾ ਦਾ ਡ੍ਰੀਮ ਜਿਹੜਾ ਹੈ ਉਹ ਖਤਮ ਹੋ ਗਿਆ ਹੈ, ਸ਼ਟਰ ਹੋ ਗਿਆ ਹੈ ਕਿ ਅਜੇ ਵੀ ਕਾਇਮ ਹੈ? ਲੋਕ ਅਜੇ ਵੀ ਉੱਥੇ ਜਾਣਾ ਚਾਹੁੰਦੇ ਨੇ ਕਿ ਨਹੀਂ? ਉੱਥੋਂ ਦੀ ਆਰਥਿਕ ਹਾਲਤ ਕਿਸ ਤਰ੍ਹਾਂ ਦੀ ਹੈ? ਇਹ ਸਾਰੇ ਸਵਾਲਾਂ ਦੇ ਜਵਾਬ ਅੱਜ ਅਸੀਂ ਇਸ ਪੋਡਕਾਸਟ ਵਿੱਚ ਘੋਖਣ ਦੀ ਕੋਸ਼ਿਸ਼ ਕਰਾਂਗੇ ਕਿ ਉੱਥੇ ਇਸ ਵੇਲੇ ਹਾਲਤ ਕੀ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਪਤਾ ਹੈ ਕਿ ਟਰੂਡੋ ਸਰਕਾਰ ਨੇ ਆਪਣੀਆਂ ਗਲਤੀਆਂ ਮੰਨ ਲਈਆਂ ਸੀ ਤੇ ਉਹਨਾਂ ਨੇ ਕਿਹਾ ਕਿ ਸਾਡੇ ਕੋਲੋਂ ਗਲਤੀਆਂ ਹੋਈਆਂ ਸੀ, ਪਰ ਉਹਨਾਂ ਨੇ ਗਲਤੀ ਇੱਕ ਹੀ ਮੰਨੀ ਸੀ, ਉਹ ਸੀ ਕਿ ਅਸੀਂ ਲੋੜ ਤੋਂ ਵੱਧ ਲੋਕਾਂ ਨੂੰ ਜਿਹੜੇ ਆ ਇਮੀਗ੍ਰੇਸ਼ਨ ਦਿੱਤੀ ਤੇ ਆਪਣੇ ਦੇਸ਼ ਦੇ ਵਿੱਚ ਆਉਣ ਦਿੱਤਾ। ਪਰ ਉਸ ਤੋਂ ਬਾਅਦ ਜੋ ਕੁਝ ਉੱਥੇ ਹੁੰਦਾ ਰਿਹਾ, ਉਸ ਤੇ ਵੀ ਟਰੂਡੋ ਸਰਕਾਰ ਨੇ ਕੋਈ ਕਾਬੂ ਨਹੀਂ ਰੱਖਿਆ। ਤੁਹਾਨੂੰ ਯਾਦ ਹੋਏਗਾ ਕਿ ਉਹਨਾਂ ਨੇ LMIA ਤੇ ਵੀ ਹੁਣ ਥੋੜ੍ਹੀਆਂ ਜਿਹੀਆਂ ਰਿਸਟ੍ਰਿਕਸ਼ਨ ਜਿਹੜੀਆਂ ਹੋਰ ਸਖਤ ਕਰ ਦਿੱਤੀਆਂ ਨੇ, ਪਰ ਇਸ ਦਾ ਫਾਇਦਾ ਵੱਧ ਤੋਂ ਵੱਧ ਕੈਨੇਡਾ ਦੇ ਵਿੱਚ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਨੇ ਉਠਾਇਆ ਹੈ, ਕਿਉਂਕਿ ਲੋਕਾਂ ਨੇ ਵੱਡੀ ਜਿਹੜੀ ਅਮਾਊਂਟ ਹੈ, ਵੱਡੀ ਰਕਮ ਦੇ ਕੇ PR ਜਿਹੜੀਆਂ ਖਰੀਦੀਆਂ ਨੇ, ਉਸ ਦੇ ਨਾਲ ਵੀ ਕੈਨੇਡਾ ਦੀ ਆਰਥਿਕਤਾ ਤੇ ਉੱਥੋਂ ਦੇ ਵਿਦਿਆਰਥੀਆਂ ਤੇ ਅਸਰ ਹੋਇਆ ਹੈ। ਕੈਨੇਡਾ ਦੀ ਜਿਹੜੀ ਆਰਥਿਕਤਾ ਹੈ ਉਹ ਡੀਸਟੇਬਲਾਈਜ਼ ਹੋਈ ਹੈ ਔਰ ਇਸ ਤੋਂ ਇਲਾਵਾ ਉੱਥੇ ਬੇਰੁਜ਼ਗਾਰੀ ਵਧੀ ਹੈ ਔਰ ਵਿਦਿਆਰਥੀਆਂ ਤੇ ਵੀ ਅਸਰ ਹੋਇਆ ਹੈ। ਉਹ ਕਿਉਂ, ਮੈਂ ਦੱਸਦਾ ਤੁਹਾਨੂੰ। ਉਹ ਇਸ ਕਰਕੇ ਕਿ ਪਹਿਲਾਂ ਲੋਕ ਜਿਹੜੇ ਸੀ ਨਾ, ਉਹਨਾਂ ਦਾ ਇੱਕ ਸੁਪਨਾ ਹੁੰਦਾ ਸੀਗਾ ਕਿ ਅਸੀਂ ਕੈਨੇਡਾ ਜਾਵਾਂਗੇ, ਉੱਥੇ ਬਹੁਤ ਸੋਹਣੀ ਰਹਿਣ ਨੂੰ ਜਗ੍ਹਾ ਹੈਗੀ ਹੈ, ਉੱਥੇ ਕਾਨੂੰਨ ਵਿਵਸਥਾ ਹੈਗੀ ਹੈ, ਉੱਥੇ ਜਿਹੜਾ ਹੈ ਕੋਈ ਹੋਰ ਹੇਰਾਫੇਰੀ ਨਹੀਂ ਹੁੰਦੀ ਤੇ ਕਿਸੇ ਤਰ੍ਹਾਂ ਨਾਲ ਵੀ ਗੈਰ ਕਾਨੂੰਨੀ ਢੰਗ ਦੇ ਨਾਲ ਕੰਮ ਜਿਹੜੇ ਨਹੀਂ ਹੁੰਦੇ, ਸਾਫ਼ ਸਫਾਈ ਹੈ, ਜਾ ਕੇ ਸੋਹਣਾ ਘਰ ਲਵਾਂਗੇ ਤੇ ਉੱਥੇ ਰਵਾਂਗੇ। ਤੇ ਉਦੋਂ ਖਾਸ ਤੌਰ ਤੇ ਉਹ ਜਿਹੜਾ ਵਰਗ ਹੈ ਉਹ ਜ਼ੋਰ ਲਾਉਂਦਾ ਸੀ ਜਿਨ੍ਹਾਂ ਦਾ ਆਪਣੇ ਦੇਸ਼ ਵਿੱਚ ਜਾਣੀ ਭਾਰਤ ਵਿੱਚ ਕੁਛ ਨਹੀਂ ਸੀ ਬਣਦਾ ਤੇ ਉਹ ਜਾਂਦਾ ਸੀ। ਉਸ ਤੋਂ ਬਾਅਦ ਜਦੋਂ ਲੋਕਾਂ ਨੂੰ ਇਹ ਪਤਾ ਲੱਗਾ ਕਿ ਇਹ ਸਾਰਾ ਪੈਸੇ ਦੀ ਖੇਡ ਹੈ, ਤਾਂ ਲੋਕਾਂ ਨੇ ਵੱਡੀਆਂ ਵੱਡੀਆਂ ਰਕਮਾਂ ਦੇ ਕੇ LMI ਖਰੀਦੀਆਂ। ਉਹ ਲੋਕ ਜਿਹੜੇ ਚੰਗੇ ਸਰਦੇ ਪੁੱਜਦੇ ਸਨ ਇੱਧਰ, ਉਹ ਵੀ ਉੱਧਰ ਜਾਣੇ ਸ਼ੁਰੂ ਹੋ ਗਏ ਤੇ ਉਹਨਾਂ ਨੇ ਉੱਥੇ ਜਾ ਕੇ ਨੌਕਰੀਆਂ ਜਾਂ ਜਿਹੜੀਆਂ ਹੋਰ ਜੌਬ ਸੀਗੀਆਂ ਛੋਟੀਆਂ, ਜਿਹੜੀਆਂ ਵਿਦਿਆਰਥੀ ਕਰਦੇ ਸੀ, ਉਹ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਉੱਥੇ ਬੇਰੁਜ਼ਗਾਰੀ ਵੱਧ ਗਈ। ਹੁਣ ਇਸ ਵੇਲੇ ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਹੈ ਜਿਹੜੀ, ਉਹ 6.8% ਹੈ, ਜੋ ਕਿ ਇਸ ਵੇਲੇ ਉਸ ਦੇ ਜਿਹੜੀ ਆਰਥਿਕਤਾ ਹੈ ਉਸ ਨੂੰ ਖਾਈ ਜਾ ਰਹੀ ਹੈ ਔਰ ਦੇਸ਼ ਦੇ ਵਿੱਚ ਆਉਣ ਵਾਲਾ ਸਮਾਂ ਜਿਹੜਾ ਇਹ ਹੋਰ ਵੀ ਮੁਸ਼ਕਲ ਹੋ ਸਕਦਾ ਹੈ।
ਇਸ ਦਾ ਕਾਰਨ ਇਹ ਸੀ ਕਿ ਜਿਹੜੇ ਇੰਟਰਸਟ ਰੇਟ ਸੀ, ਉਹ ਬਹੁਤ ਉੱਚੇ ਸੀ। ਇਸ ਤੋਂ ਇਲਾਵਾ ਹੁਣ ਉੱਥੇ ਜਦੋਂ ਸਰਕਾਰ ਨੇ ਇਹ ਮਹਿਸੂਸ ਕੀਤਾ ਕਿ ਹਾਊਸਿੰਗ ਦੀ ਪ੍ਰੋਬਲਮ ਹੈ ਔਰ ਬੇਰੁਜ਼ਗਾਰੀ ਦੀ ਪ੍ਰੋਬਲਮ ਹੈ, ਇਮੀਗ੍ਰੇਸ਼ਨ ਦੀ ਪ੍ਰੋਬਲਮ ਹੈ, ਤਾਂ ਉਹ ਆਪਣੀ ਗੂੜ੍ਹੀ ਨੀਂਦ ਦੇ ਵਿੱਚੋਂ ਉੱਠੀ ਤੇ ਉਸਨੇ ਸੋਚਿਆ ਥੋੜ੍ਹਾ ਸੁਧਾਰ ਲਿਆਂਦਾ ਜਾਏ। ਪਰ ਕਈ ਚੀਜ਼ਾਂ ਦੇ ਵਿੱਚ ਅਜੇ ਵੀ ਸੁਧਾਰ ਨਹੀਂ ਆਇਆ ਤੇ ਆਉਣ ਵਾਲੇ ਨੇੜਲੇ ਸਮੇਂ ਵਿੱਚ ਕੋਈ ਸੁਧਾਰ ਆਉਣ ਦੇ ਜਿਹੜੇ ਇਸ਼ਾਰੇ ਆ, ਉਹ ਵੀ ਨਹੀਂ ਮਿਲਦੇ। ਉਹ ਇਸ ਕਰਕੇ ਕਿ ਇਸ ਵੇਲੇ ਵੀ ਜਿਹੜਾ ਇਨਫਲੇਸ਼ਨ ਰੇਟ ਉੱਥੇ ਚੱਲ ਰਿਹਾ ਹੈ, ਰੈਂਟ ਇਨਫਲੇਸ਼ਨ ਰੇਟ, ਉਹ 8.6% ਹੈ। ਹੁਣ ਦੋਸਤੋ, ਘਰਾਂ ਦੀ ਹਾਲਤ ਵੀ ਇਹ ਆ ਕਿ ਜੇ ਤੁਸੀਂ ਬਰੈਂਪਟਨ ਦੇ ਘਰ ਵਿੱਚ ਲੈਣਾ ਹੈ ਤਾਂ ਇੱਕ ਕਮਰੇ ਦਾ ਕਿਰਾਇਆ ਜਿਹੜਾ ਹੈ, ਉਹ 2-2.5 ਹਜ਼ਾਰ ਡਾਲਰ ਤੇ ਚਲਾ ਗਿਆ ਹੈ। ਇਹੀ ਘਰ ਜੇ ਤੁਸੀਂ ਕੈਲਗਰੀ ਵਿੱਚ ਲੈਣਾ ਹੈ ਤੇ 1200 ਤੋਂ 1500 ਡਾਲਰ ਤੱਕ ਆਉਂਦਾ ਹੈ, ਜਿਸ ਨਾਲ ਜਿਹੜੇ ਲੋਕ ਬਰੈਂਪਟਨ ਦੇ ਆਸ-ਪਾਸ ਨੇ, ਉਹ ਕਾਫੀ ਦੁਖੀ ਨੇ ਔਰ ਉਹਨਾਂ ਨੂੰ ਮਹਿੰਗਾਈ ਦੀ ਮਾਰ ਜ਼ਿਆਦਾ ਖਾ ਰਹੀ ਹੈ। ਉੱਥੇ ਤਾਂ ਇੱਥੋਂ ਤੱਕ ਕੇਸ ਵੀ ਹੁਣ ਆਇਆ ਸਾਹਮਣੇ ਕਿ ਇੱਕ ਚੰਗਾ ਭਲੀ ਫੈਮਿਲੀ ਜਿਸ ਦੇ ਕੋਲ ਚਾਰ ਕਮਰਿਆਂ ਦਾ ਘਰ ਸੀ, ਉਹ ਆਪਣੇ ਬੱਚਿਆਂ ਸਮੇਤ ਇੱਕ ਕਮਰੇ 'ਚ ਰਹਿ ਰਹੇ ਨੇ ਤੇ ਤਿੰਨ ਕਮਰਿਆਂ ਵਿੱਚ ਜਿਹੜੇ ਉਹਨਾਂ ਕਿਰਾਏਦਾਰ ਰੱਖੇ ਨੇ ਤੇ ਉਸ ਤੋਂ ਲੈ ਕੇ ਪੈਸਾ ਅੱਗੇ ਚਲਾਏ ਜਾ ਰਹੇ ਨੇ। ਸੋ ਇਸ ਕਰਕੇ ਜਿਹੜੀ ਉੱਥੇ ਕੰਸਟਰਕਸ਼ਨ ਐਕਟੀਵਿਟੀ ਸੀ, ਉਹ ਵੀ ਘਟ ਗਈ। ਉਹ ਘਟਣ ਦੇ ਕਾਰਨ ਜਿਹੜਾ ਇਸ ਦੇ ਵਿੱਚ ਹੋਰ ਆਰਥਿਕਤਾ ਤੇ ਜਿਹੜਾ ਸੱਟ ਸੀਗੀ, ਉਹ ਹੋਰ ਵੱਜਦੀ ਰਹੀ। ਬੇਸ਼ੱਕ ਹੁਣ ਹੌਲੀ ਹੌਲੀ ਕੰਸਟਰਕਸ਼ਨ ਐਕਟੀਵਿਟੀ ਜਿਹੜੀ ਹੈ, ਉਹ ਥੋੜ੍ਹੀ ਪਿਕ ਅਪ ਕਰ ਰਹੀ ਹੈ। ਫਿਰ ਦੇਖੋ, ਇਹੀ ਸਰਕਾਰ ਸੀ ਜਿਸ ਨੇ ਆਪਣੀਆਂ ਸਰਹੱਦਾਂ ਵੱਲ ਧਿਆਨ ਨਹੀਂ ਦਿੱਤਾ। ਹੁਣ ਇਹ ਧਿਆਨ ਟਰੰਪ ਨੇ ਦਵਾਇਆ ਹੈ ਤੇ ਨਾਲ ਹੀ ਟਰੂਡੋ ਨੂੰ ਕਿਹਾ ਹੈ ਕਿ ਜੇਕਰ ਤੁਸੀਂ ਇਹ ਸਰਹੱਦਾਂ ਵੱਲ ਧਿਆਨ ਨਾ ਦਿੱਤਾ ਤੇ ਇੱਥੋਂ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਲੋਕ ਅਮਰੀਕਾ ਵਿੱਚ ਐਂਟਰ ਕਰਦੇ ਨੇ ਜਾਂ ਮੈਕਸੀਕੋ ਤੋਂ ਐਂਟਰ ਕਰਦੇ ਨੇ, ਜਿਹੜੀ ਹੱਦ ਤੁਹਾਡੇ ਨਾਲ ਲੱਗਦੀ ਹੈ, ਅਗਰ ਉਸ ਨੂੰ ਤੁਸੀਂ ਕਾਬੂ ਨਾ ਕੀਤਾ, ਉਸ ਤੇ ਨਾ ਪਾਇਆ, ਤਾਂ ਮੈਂ ਤੁਹਾਡੀਆਂ ਜਿਹੜੀਆਂ ਵਸਤਾਂ ਹੈ, ਉਹਨਾਂ ਤੇ 25% ਟੈਰਿਫ ਜਿਹੜਾ ਹੈ, ਉਹ ਵਧਾ ਦਿਆਂਗਾ। ਤੇ ਜਿਉਂ ਹੀ ਇਹ ਗੱਲ ਟਰੰਪ ਨੇ ਇਸ ਦਾ ਐਲਾਨ ਕੀਤਾ ਤਾਂ ਟਰੂਡੋ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਉਹ ਜਾ ਮਿਲਿਆ ਟਰੰਪ ਨੂੰ। ਤੇ ਟਰੰਪ ਨੇ ਬੇਸ਼ੱਕ ਬੜੀ ਖੁਸ਼ੀ ਨਾਲ ਉਹਨਾਂ ਨੂੰ ਮਿਲਿਆ ਹੈ, ਪਰ ਨਾਲ ਹੀ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜੇ ਨਹੀਂ ਸੰਭਾਲਿਆ ਜਾਂਦਾ ਤਾਂ ਕੈਨੇਡਾ ਨੂੰ ਅਮਰੀਕਾ ਦੇ ਨਾਲ ਮਿਲਾ ਦੇ ਤੇ ਅਸੀਂ ਤੈਨੂੰ 51ਵਾਂ ਜਾਂ 52ਵਾਂ ਜਿਹੜਾ ਸਾਡਾ ਸਟੇਟ ਹੈ, ਅਸੀਂ ਉਹਦਾ ਦਰਜਾ ਜਿਹੜਾ ਕੈਨੇਡਾ ਨੂੰ ਉਹ ਦੇ ਦਿਆਂਗੇ। ਤੇ ਕੱਲ੍ਹ ਪਰਸੋਂ ਫਿਰ ਉਹਨਾਂ ਨੇ ਇੱਕ ਟਵੀਟ ਕੀਤਾ, ਬੇਸ਼ੱਕ ਇਹ ਮਖੌਲ ਹੀ ਲੱਗ ਰਿਹਾ ਹੈ ਕਿ ਉਹਦੇ ਨਾਲ ਉਹ ਥੋੜ੍ਹਾ ਮਖੌਲ ਕਰ ਰਹੇ ਨੇ, ਉਹਨੂੰ ਉਹ ਗਵਰਨਰ ਆਫ ਕੈਨੇਡਾ ਕਹਿ ਕੇ ਐਡਰੈਸ ਕਰ ਰਹੇ ਨੇ।
ਲੱਗਦਾ ਤੇ ਇਹ ਹੈ ਕਿ ਇਹ ਸ਼ਾਇਦ ਦੋਨੋਂ ਨੇਤਾ ਵੋਟਾਂ ਦੇ ਕਰਕੇ ਕਰ ਰਹੇ ਨੇ, ਕਿਉਂਕਿ ਟਰੰਪ ਨੇ ਵੀ ਅਜੇ ਪ੍ਰੈਜ਼ੀਡੈਂਟ ਦੀ ਅਹੁਦੇ ਤੇ ਜਿਹੜੀ ਹੈ ਸਹੁੰ ਚੁੱਕਣੀ ਹੈ ਤੇ ਅਹੁਦੇ ਤੇ ਬਿਰਾਜਮਾਨ ਹੋਣਾ ਹੈ। ਇੱਧਰ ਕੈਨੇਡਾ ਦੇ ਵਿੱਚ ਵੀ ਵੋਟਾਂ ਨੇ ਤੇ ਦੋਨੋਂ ਵੋਟਾਂ ਖਾਤਰ ਆਪੋ ਆਪਣੇ ਸਟੈਂਡ ਜਿਹੜੇ ਆ ਲੈ ਰਹੇ ਨੇ। ਪਰ ਆਉਣ ਵਾਲਾ ਸਮਾਂ ਕੈਨੇਡਾ ਦੇ ਵਿੱਚ ਦੇ ਲਈ ਕੋਈ ਸੌਖਾ ਨਹੀਂ ਹੈ ਔਰ ਹੋ ਸਕਦਾ ਹੈ ਕਿ ਜੇ ਟਰੰਪ ਇਹ 25% ਟੈਰਿਫ ਲਗਾ ਦੇਵੇ ਤਾਂ ਕੈਨੇਡਾ ਦੀ ਆਰਥਿਕਤਾ ਤੇ ਹੋਰ ਬਹੁਤ ਮਾੜਾ ਅਸਰ ਪੈ ਸਕਦਾ ਹੈ। ਇਸ ਕਰਕੇ ਦੋਸਤੋ, ਮੈਂ ਸਮਝਦਾ ਕਿ ਜਿਹੜਾ ਕੈਨੇਡਾ ਦਾ ਇੱਕ ਸੁਪਨਾ ਸੀਗਾ, ਇੱਕ ਡ੍ਰੀਮ ਸੀਗਾ, ਉਹ ਜੇ ਘੱਟ ਤੋਂ ਘੱਟ ਅਜੇ ਖਤਮ ਨਹੀਂ ਹੋਇਆ ਜਾਂ ਟੁੱਟਿਆ ਨਹੀਂ ਹੈ, ਤਾਂ ਉਹਦੇ ਵਿੱਚ ਤਰੇੜਾਂ ਜ਼ਰੂਰ ਆ ਗਈਆਂ ਨੇ ਔਰ ਉਹ ਵੀ ਤਰੇੜਾਂ ਬਹੁਤ ਵੱਡੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਹੀ ਇਸ ਦੇ ਬਾਰੇ ਪਤਾ ਲੱਗੇਗਾ। ਉਧਰ ਜਿਹੜਾ ਹੈ ਉੱਥੋਂ ਦੇ ਆਪੋਜੀਸ਼ਨ ਪਾਰਟੀ ਦੇ ਲੀਡਰ ਪੋਲੀਵਰ ਨੇ, ਉਹ ਵੀ ਦੋ ਵਾਰਾਂ, ਤਿੰਨ ਵਾਰਾਂ ਵੋਟਰਾਂ ਨੂੰ ਇਹ ਦਿਖਾ ਚੁੱਕੇ ਨੇ ਕਿ ਵੀ ਮੈਂ ਬੇਭਰੋਸਗੀ ਦਾ ਮਤਾ ਲੈ ਕੇ ਆਉਣਾ ਹੈ ਸਰਕਾਰ ਦੇ ਵਿਰੁੱਧ, ਪਰ ਇਹ ਦੋਨੋਂ ਫੇਰ ਰਲ ਜਾਂਦੇ ਨੇ, ਇਸ ਕਰਕੇ ਇਹ ਪਾਸ ਨਹੀਂ ਹੁੰਦਾ। ਸੋ ਪਰ ਉੱਥੇ ਵੀ ਲੱਗਦਾ ਹੈ ਕਿ ਉਹਦੇ ਪਿੱਛੇ ਕੋਈ ਬਹੁਤ ਜ਼ਿਆਦਾ ਲੋਕ ਨਹੀਂ ਹੈ, ਜਿਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਪੈਣਗੀਆਂ ਤਾਂ ਉਦੋਂ ਪਤਾ ਲੱਗੇਗਾ ਕਿ ਕਿਹੜੀ ਸਰਕਾਰ ਦੀ ਉੱਥੇ, ਕਿਹੜੇ ਪਾਰਟੀ ਦੀ ਜਿਹੜੀ ਸਰਕਾਰ ਹੈ ਉੱਥੇ ਬਣਦੀ ਹੈ। ਸੋ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਦੱਸੇਗਾ ਕਿ ਇਹ ਡ੍ਰੀਮ ਅਜੇ ਉਸੇ ਤਰ੍ਹਾਂ ਹੀ ਹੈ ਜਾਂ ਇਹ ਡ੍ਰੀਮ ਖਤਮ ਹੋ ਗਿਆ ਹੈ। ਪਰ ਆਰਥਿਕਤਾ ਦੇ ਪੱਖੋਂ ਜੇ ਦੇਖੀਏ ਤਾਂ GDP ਦੀ ਦਰ ਵੀ ਜਿਹੜੀ ਆ ਉਹ 1.2 ਤੇ ਹੈ। ਇਸੇ ਤਰ੍ਹਾਂ ਜਿਹੜੀ ਹਾਊਸਿੰਗ, ਸ਼ੈਲਟਰ, ਫੂਡ, ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਉਹ ਕੈਨੇਡਾ ਦੇ ਵਿੱਚ ਚੱਲ ਰਹੀਆਂ ਨੇ। ਤੁਸੀਂ ਪਿੱਛੇ ਖਬਰ ਪੜ੍ਹੀ ਹੋਏਗੀ ਕਿ ਜਿਹੜੇ ਫ੍ਰੀ ਫੂਡ ਵੰਡੇ ਜਾਂਦੇ ਸੀ, ਉੱਥੇ ਵੀ ਲੋਕੀ ਇੰਨੀ ਵੱਡੀ ਗਿਣਤੀ ਵਿੱਚ ਆ ਗਏ ਕਿ ਉਹ ਜਿਹੜਾ ਫੂਡ ਬੈਂਕ ਸੀਗਾ, ਉਹ ਵੀ ਜਿਹੜੇ ਆ, ਉਹ ਵੀ ਹੁਣ ਮੁਸ਼ਕਲ ਨਾਲ ਚੱਲ ਰਹੇ ਨੇ ਤੇ ਕਾਫੀ ਔਖ ਵਿੱਚ ਨੇ। ਸੋ ਆਉਣ ਵਾਲਾ ਸਮਾਂ ਜਿਹੜਾ ਕੈਨੇਡਾ ਦਾ ਕਿਸ ਤਰ੍ਹਾਂ ਦਾ ਹੈ, ਉੱਥੋਂ ਦੇ ਵਿਦਿਆਰਥੀਆਂ ਦਾ ਕੀ ਹੈ, ਇਹ ਕੈਨੇਡਾ ਸਰਕਾਰ ਨੂੰ ਜ਼ਰੂਰ ਸੋਚਣਾ ਪਏਗਾ ਤੇ ਇਸ ਤੇ ਕੋਈ ਜਲਦੀ ਤੋਂ ਜਲਦੀ ਚੰਗੇ ਕਦਮ ਉਠਾ ਕੇ ਉਹਨਾਂ ਨੂੰ ਰਾਹਤ ਦੇਣੀ ਪਏਗੀ। ਔਰ ਕੈਨੇਡਾ ਦੇ ਜਿਹੜੇ ਉੱਥੋਂ ਦੇ ਵਾਸੀ ਹੈ, ਉਹ ਰੋਜ਼ਗਾਰ ਚਾਹੁੰਦੇ ਨੇ, ਉਹ ਵੀ ਸਰਕਾਰ ਵੱਲ ਵੇਖ ਰਹੇ ਨੇ। ਜਿਹੜੇ ਵਿਦਿਆਰਥੀ ਨੇ, ਉਹ ਵੀ ਰੋਜ਼ਗਾਰ ਚਾਹੁੰਦੇ ਨੇ ਤੇ ਪਹਿਲਾਂ ਉਹਨਾਂ ਨੂੰ ਰੋਜ਼ਗਾਰ ਵੱਲ ਧਿਆਨ ਦੇਣਾ ਚਾਹੀਦਾ ਹੈ। ਅਗਰ ਰੋਜ਼ਗਾਰ ਉੱਥੇ ਕਾਮਯਾਬ ਹੋ ਜਾਂਦਾ ਹੈ ਤਾਂ ਆਰਥਿਕ ਐਕਟੀਵਿਟੀ ਨੂੰ ਹੋਰ ਹੁਲਾਰਾ ਮਿਲ ਸਕਦਾ ਹੈ। ਸੋ ਇਸ ਦੇ ਨਾਲ ਹੀ ਮੈਂ ਸਮਝਦਾ ਕਿ ਜੇ ਅਜੇ ਪੂਰੀ ਤਰ੍ਹਾਂ ਡ੍ਰੀਮ ਜਿਹੜਾ ਹੈ ਉਹ ਖਤਮ ਨਹੀਂ ਹੋਇਆ ਤਾਂ ਇਹ ਸੰਭਾਲਣ ਦਾ ਵੇਲਾ ਹੈ, ਸੋ ਸੰਭਾਲਿਆ ਜਾ ਸਕਦਾ ਹੈ। ਕੋਸ਼ਿਸ਼ ਕਰੋ ਟਰੂਡੋ ਸਾਹਿਬ। ਸਤਿ ਸ੍ਰੀ ਅਕਾਲ।